ਚਾਵਾਂ ਨਾਲ ਨਵੀਂ ਕਾਰ ਲੈ ਕੇ ਦੋਸਤਾਂ ਨਾਲ ਗਿਆ ਸੀ ਘੁੰਮਣ, ਰਸਤੇ ਦੇ ਵਿੱਚ ਅਵਾਰਾ ਪਸ਼ੂ ਆ ਗਿਆ ਸਾਹਮਣੇ, ਹੋ ਗਿਆ ਵੱਡਾ ਹਾਦਸਾ। ਉਸ ਤੋਂ ਬਾਅਦ ਨੌਜਵਾਨ ਦੀ ਚਲੀ ਗਈ ਜਾਨ। ਜੀ ਹਾਂ, ਇਹ ਤਾਜ਼ਾ ਮਾਮਲਾ ਪੰਜਾਬ ਦਾ ਹੀ ਹੈਗਾ, ਜਿੱਥੇ ਕਿ ਅਵਾਰਾ ਪਸ਼ੂਆਂ ਵੱਲੋਂ ਇੱਕ ਛੋਟੀ ਜੀ ਅਣਗਹਿਲੀ ਕਹਿ ਲਓ ਕਿ ਜਾਂ ਇੱਕ ਵਾਰਦਾਤ ਹੀ ਕਹਿ ਲਓ ਕਿ ਜਾਂ ਤੁਸੀਂ ਵੀ ਕਹਿ ਸਕਦੇ ਹੋ ਕਿ ਇਹਨਾਂ ਅਵਾਰਾ ਪਸ਼ੂਆਂ ਕਰਕੇ ਇੱਕ ਕੀਮਤੀ ਜਵਾਨ ਜਾਨ ਜਿਹੜੀ ਗਈ ਸੀ ਉਹ ਨੌਜਵਾਨ ਦੀ ਜਿਹੜੀ ਚਲੀ ਗਈ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸ਼ੋਕ ਦੀ ਜਿਹੜੀ ਲਹਿਰ ਜਿਹੜੀ ਛੋ ਛਾ ਚੁੱਕੀ ਗਈ ਹੈ। ਤੁਹਾਡਾ ਇਹ ਕਹਿਣਾ ਇਸ ਬਾਰੇ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ, ਚੈਨਲ ਸਾਡੇ ਨੂੰ ਫੋਲੋ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬਰ ਵੀ ਜ਼ਰੂਰ ਕਰ ਦਿਆ ਕਰੋ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਸ਼ੇਰਪੁਰ ਬੇਟ ਹੈ ਜੀ।
ਅਹ ਇੱਕ ਰਾਤੀ ਐਕਸੀਡੈਂਟ ਹੋਇਆ, ਕੀ ਮੈਟਰ ਹੈ?
ਹਾਂਜੀ ਹਾਂਜੀ ਰਾਤੀ ਮੈਨੂੰ ਸਵੇਰੇ ਭਾਜੀ ਕਾਲ ਆਈ ਕਿਸੇ ਪੁਲਿਸ ਮੁਲਾਜ਼ਮ ਦੀ, ਇੱਦਾਂ ਇੱਦਾਂ ਕਰਕੇ ਕਿ ਸਮਰਾਲਾ 'ਚ ਐਕਸੀਡੈਂਟ ਹੋਇਆ ਜੀ ਚਾਵਾ ਰੋਡ 'ਤੇ। ਅਤੇ ਮੈਂ ਤੁਰੰਤ ਸਮਰਾਲਾ ਸਰਕਾਰੀ ਹਸਪਤਾਲ 'ਚ ਪਹੁੰਚਿਆ, ਜਿੱਥੇ ਜਾ ਕੇ ਮੈਂ ਦੇਖਿਆ ਕਿ ਮੇਰਾ ਦੋਸਤ ਸੰਜੇ ਕੁਮਾਰ, ਉਮਰ ਉਮਰ ਤਕਰੀਬਨ ਤੋਂ ਤੇਤੀ ਤੋਂ ਚੌਂਤੀ ਸਾਲ, ਜਿਹਦੀ ਕਿ ਮੌਕੇ 'ਤੇ ਡੈਥ ਹੋ ਗਈ। ਅਤੇ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਆ ਕੇ ਮੈਂ ਇਹ ਚੀਜ਼ ਦੇਖਿਆ ਸਾਰਾ ਹਿਸਾਬ ਕਿਤਾਬ।
ਕਿੰਨੇ ਜਾਣੇ ਸੀਗੇ ਉਸ ਟਾਈਮ?
ਇਹ ਦੱਸਿਆ ਜਾ ਰਿਹਾ ਕਿ ਦੋ ਜਣੇ ਸੀਗੇ ਜੀ। ਰਾਤ ਤਕਰੀਬਨ ਅੱਧੀ ਰਾਤ ਦਾ ਸਮਾਂ ਸੀ, ਇਹ ਜਾ ਰਹੇ ਸੀਗੇ ਚਾਵਾ ਰੋਡ ਦੇ ਉੱਤੇ। ਅਚਾਨਕ ਕੋਈ ਜਾਨਵਰ ਇਹਨਾਂ ਦੀ ਗੱਡੀ ਦੇ ਮੂਹਰੇ ਆ ਗਿਆ ਜੀ ਅਤੇ ਗੱਡੀ ਆਊਟ ਆਫ ਕੰਟਰੋਲ ਹੋ ਗਈ, ਤਾਂ ਗੱਡੀ ਜਾ ਕੇ ਅੱਗੇ ਪੇੜ ਦੇ ਵਿੱਚ ਲੱਗੀ, ਜਿਸ ਦੇ ਵਿੱਚ ਕਿ ਸੰਜੇ ਕੁਮਾਰ ਦੀ ਮੌਕੇ 'ਤੇ ਮੌਤ ਹੋ ਗਈ ਅਤੇ ਜਿਹੜਾ ਦੂਸਰਾ ਮਿੱਤਰ ਹੈ ਇਹਦਾ, ਇਹ ਬੈਂਕ ਦੇ ਵਿੱਚ ਮੈਨੇਜਰ ਸੀ ਜੀ।
ਕੀ ਕੰਮ ਕਾਰ ਕੀ ਕਰਦੇ ਸੀਗੇ? ਤੇ ਜਿਹੜੇ ਦੂਸਰਾ ਲੜਕਾ ਸੀ?
ਦੂਸਰਾ ਜਿਹੜਾ ਦੋਸਤ ਸੀ ਉਹ ਚਾਵਾ ਰੋਡ 'ਤੇ ਦਾ ਮਿੱਤਰ ਸੀ, ਕੋਈ ਸਟੂਡੈਂਟ ਸੀਗਾ ਜੀ। ਉਹ ਉਹ ਵੀ ਮਤਲਬ ਗੰਭੀਰ ਹਾਲਤ 'ਚ ਪੀਜੀਆਈ ਐਡਮਿਟ ਆ ਜੀ, ਉਹਨਾਂ ਦੇ ਵੀ ਚੋਟ ਲੱਗੀ ਆ ਕਾਫੀ ਜ਼ਿਆਦਾ।
ਕੀ ਮੰਗ ਕੀ ਕਰਦੇ ਹੋ ਹੁਣ?
ਮੰਗ ਤਾਂ ਕੁਛ ਨਹੀਂ ਜੀ, ਬਸ ਜੋ ਹੋਊਗਾ ਹੁਣ।
ਹਾਂਜੀ।
ਹਾਂਜੀ, ਮੰਗ ਤਾਂ ਕੋਈ ਨਹੀਂ, ਜਿਵੇਂ ਅਵਾਰਾ ਪਸ਼ੂ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਹੈ, ਜਿਸ ਕਰਕੇ ਜਿਵੇਂ ਲਾ ਲਓ ਵੀ ਪਸ਼ੂਆਂ ਦੇ ਕਰਕੇ ਸਾਡੇ ਇੱਕ ਸੱਜਣ ਮਿੱਤਰ ਦੀ ਮੌਤ ਹੋ ਗਈ ਹੈ, ਜਿਹੜਾ ਬਹੁਤ ਹੀ ਬੀਬਾ ਬੰਦਾ ਸੀਗਾ ਜੀ, ਕੁਆਰਾ ਸੀਗਾ ਮਿੱਤਰ। ਵੀ ਅਸੀਂ ਤਾਂ ਇਹੀ ਕਰਦੇ ਪ੍ਰਸ਼ਾਸਨ ਜਿਹੜੇ ਆ- ਅਵਾਰਾ ਪਸ਼ੂ ਪ- ਫਿਰਦੇ ਨੇ ਜ਼ਿਆਦਾ, ਉਹਨਾਂ 'ਤੇ ਕੰਟਰੋਲ ਕੀਤਾ ਜਾਵੇ, ਤਾਂ ਜੋ ਕਿ ਜੋ ਹਾਦਸਾ ਸਾਡੇ ਮਿੱਤਰ ਨਾਲ ਹੋਇਆ ਲ- ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਹੋਰ ਬੰਦੇ ਦੀ ਮੌਤ ਦਾ ਕਾਰਨ ਨਾ ਬਣੇ ਜੀ।
ਇੱਕ ਐਕਸੀਡੈਂਟ ਕੇਸ ਹੈ, ਕੀ ਹੈ ਜੀ ਮਾਮਲਾ?
ਅੱਧੀ ਰਾਤ ਨੂੰ ਸਾਡੇ ਕੋਲ ਇੱਕ ਐਕਸੀਡੈਂਟ ਕੇਸ ਆਇਆ ਸੀ। ਉਹਦੇ ਵਿੱਚ ਦੋ ਪੇਸ਼ੈਂਟ ਸੀਗੇ। ਇੱਕ ਪੇਸ਼ੈਂਟ ਬ੍ਰੌਟ ਡੈਡ ਸੀਗਾ, ਸੰਜੇ ਕੁਮਾਰ, ਸੈਂਤੀ ਸਾਲ ਉਮਰ ਸੀ ਉਸਦੀ। ਦੂਜਾ ਪੇਸ਼ੈਂਟ ਪੀਜੀਆਈ ਰੈਫਰ ਕੀਤਾ ਆ, ਉਹ ਕਾਫੀ ਸੀਰੀਅਸ ਸੀਗਾ, ਚੌਵੀ ਸਾਲ ਉਮਰ ਹੈ ਉਹਦੀ, ਅਰਸ਼ਦੀਪ ਸਿੰਘ।
ਅਹ ਇਹ ਬਰੋਡ ਡੈਡ ਹੈ ਸੀ ਸੰਜੇ?
ਸੰਜੇ ਕੁਮਾਰ ਬ੍ਰੌਟ ਡੈਡ ਸੀਗਾ।
ਅਹ ਕਿੱਥੇ ਦੇ ਸੀਗੇ ਇਹ?
ਇਹ ਮੋ- ਮੋਹਾਲੀ ਦੇ।
ਮੋਹਾਲੀ ਦੇ। ਤੇ ਜਿਹੜਾ ਦੂਸਰਾ ਸੀਗਾ ਲੜਕਾ?
ਦੂਜਾ ਬੀਜਾ।
ਅਰਸ਼ਦੀਪ ਬੀਜੇ ਦਾ। ਕਿਸ ਤਰ੍ਹਾਂ ਦੀ ਕੰਡੀਸ਼ਨ ਕੀ ਸੀ ਇਹਨਾਂ ਦੋਨਾਂ ਦੀ ਉਸ ਟਾਈਮ?
ਇੱਕ ਸੰਜੇ ਕੁਮਾਰ ਤਾਂ ਬ੍ਰੌਟ ਡੈਡ ਹੀ ਸੀਗਾ, ਜਿਹੜਾ ਅਰਸ਼ਦੀਪ ਸਿੰਘ ਸੀਗਾ ਉਹ ਸੀਰੀਅਸ ਸੀਗਾ ਕਾਫੀ, ਉਹਨੂੰ ਰੈਫਰ ਕੀਤਾ।
ਜਾਂ ਕਿੱਥੇ ਰੈਫਰ ਕੀਤਾ ਗਿਆ?
ਪੀਜੀਆਈ।
ਕਿ ਐਕਸੀਡੈਂਟ ਕੇਸ ਹੈ ਜੀ, ਕੀ ਮੈਟਰ ਹੋਇਆ?
ਸਾਨੂੰ ਰਾਤ ਤਿੰਨ ਕੁ ਵਜੇ ਸਾਨੂੰ ਫੋਨ ਆਇਆ ਜੀ ਵੀ ਇੱਦਾਂ ਕਰਕੇ ਸਮਸਪੁਰਾ ਚਾਵਾ ਰੋਡ 'ਤੇ ਇੱਕ ਐਕਸੀਡੈਂਟ ਹੋਇਆ ਜੀ। ਅਸੀਂ ਮੌਕੇ 'ਤੇ ਪਹੁੰਚੇ। ਜਦੋਂ ਅਸੀਂ ਮੌਕੇ 'ਤੇ ਪਹੁੰਚਿਆ ਤਾਂ ਗੱਡੀ ਆਈ ਟਵੰਟੀ ਦੇ ਵਿੱਚ ਦੋ ਨੌਜਵਾਨ ਸੀਗੇ। ਜਿਹੜਾ ਡਰਾਈਵਰ ਸੀਗਾ ਉਹ ਜ਼ਿਆਦਾ ਸੀਰੀਅਸ ਸੀਗਾ ਅਤੇ ਜਿਹੜਾ ਇੱਕ ਪਿੱਛੇ ਸੁੱਤਾ ਪਿਆ ਸੀਗਾ ਡਰੈ ਅਤੇ ਉਹ ਡੈਡ ਸੀਗਾ ਜੀ। ਅਸੀਂ ਫਿਰ ਉਹਨਾਂ ਨੂੰ ਲੋਕ ਰਾਹਗੀਰਾਂ ਦੀ ਮਦਦ ਨਾਲ ਅਸੀਂ ਬਾਹਰ ਕੱਢੇ ਜੀ ਅਤੇ ਉਸ ਨੂੰ ਸਿਵਲ ਹਸਪਤਾਲ ਕੋਈ ਪ੍ਰਾਈਵੇਟ ਗੱਡੀ 'ਚ ਭੇਜ ਦਿੱਤਾ ਜੀ। ਬਾਕੀ ਜਿਹੜਾ ਸੀਗਾ ਦੂਸਰਾ ਸੰਜੇ ਕੁਮਾਰ ਜੀ, ਉਹ ਡੈੱਡ ਸੀਗਾ। ਅਸੀਂ ਫਿਰ ਇੱਕ ਸੌ ਅੱਠ ਐਂਬੂਲੈਂਸ ਦਾ ਪ੍ਰਬੰਧ ਕਰਕੇ ਸਿਵਲ ਹਸਪਤਾਲ ਉਹਦੀ ਡੈੱਡ ਬੋਡੀ ਪਹੁੰਚਾਈ ਹੈ ਜੀ।
ਤੇ ਦੋਨਾਂ ਦੀ ਪਹਿਚਾਣ ਹੋ ਚੁੱਕੀ ਹੈ? ਕੀ ਕੀ ਨਾਮ ਨੇ ਉਹਨਾਂ ਦੇ?
ਹਾਂ, ਪ ਪਹਿਲਾਂ ਇਹ ਸੰਜੇ ਕੁਮਾਰ ਦੀ ਪਛਾਣ ਨਹੀਂ ਹੋਈ। ਸਵੇਰੇ ਜਦੋਂ ਪੜਤਾਲ ਹੋਈ ਤਾਂ ਫਿਰ ਪਤਾ ਲੱਗਿਆ ਸਾਨੂੰ ਵੀ ਇਹ ਸਮਰਾਲੇ ਦਾ ਰਹਿਣ ਵਾਲਾ ਜੀ।
ਤੇ ਦੂਸਰੇ ਮੁੰਡੇ ਦੇ ਕਿੰਨੀਆਂ ਕੁ ਸੱਟਾਂ ਨੇ ਜਿਹੜਾ ਨਾਲ ਸੀ?
ਉਹ ਵੀ ਸੀਰੀਅਸ, ਬਹੁਤ ਸੀਰੀਅਸ, ਉਹਦੇ ਵੀ ਕਾਫੀ ਸੱਟਾਂ ਜੀ।
ਉਹਦਾ ਕੀ ਨਾਮ ਆ, ਕਿੱਥੇ ਦਾ?
ਹਰਸ਼ਦੀਪ ਹੈ, ਉਹ ਵਿਜੇ ਦਾ ਜੀ, ਵਿਜੇ।
ਕੀ ਕਾਰਨ ਕੀ ਲੱਗਦਾ ਜਿਹੜਾ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਹੋਇਆ?
ਇਹ ਤਾਂ ਜੀ ਕੋਈ ਸਾਨੂੰ ਉੱਥੇ ਪਤਾ ਲੱਗਿਆ ਮਾੜਾ ਮੋਟਾ ਵੀ ਕੋਈ ਜਾਨਵਰ ਅੱਗੇ ਗਊ ਆਉਣ ਕਰਕੇ ਹੀ ਹੋ ਗਿਆ ਜੀ ਇਹ ਐਕਸੀਡੈਂਟ, ਅਤੇ ਗੱਡੀ ਦਰੱਖਤ 'ਚ ਵੱਜੀ ਹੈ ਜੀ।
ਕਿਹੜੀ ਗੱਡੀ ਸੀਗੀ?
ਆਈ ਟਵੰਟੀ ਗੱਡੀ ਸੀ ਜੀ।